ਅਰਬ ਮੁਲਕ ਇਰਾਕ ਦੇ ਵਿੱਚ ਆਹ ਪੰਜਾਬੀ ਭੈਣ ਫਸੀ ਹੋਈ ਹੈ, ਇੱਕ ਵਾਰੀ ਵੀਡੀਓ ਜ਼ਰੂਰ ਦੇਖੋ।
ਮੇਰੀ ਨਾ ਇੱਥੇ ਮੈਨੂੰ ਨਾ ਮੇਰੀ ਗੁਆਂਢਣ ਨੇ ਬੁਲਾਇਆ, ਕਹਿੰਦੀ ਤੂੰ ਇੱਥੇ ਆ ਜਾ, ਇੱਥੇ ਪੈਸਾ ਬਹੁਤ ਆ ਬਾਹਰ। ਮੈਂ ਬਾਹਰ ਆ ਤੇ ਗਈ ਆ, ਨਾ ਇੱਥੇ ਰੋਟੀ ਮਿਲਦੀ, ਨਾ ਇੱਥੇ ਪਾਣੀ ਮਿਲਦਾ, ਇੱਥੇ ਮਾਰਦੇ ਕੁੱਟਦੇ ਬਹੁਤ ਆ। ਮੈਂ ਇੱਥੇ ਫਸ ਗਈ ਹਾਂ ਇਰਾਕ ਦੇ ਵਿੱਚ। ਪਲੀਜ਼ ਰਿਕੁਐਸਟ ਆ ਕਿ ਤੁਸੀਂ ਮੈਨੂੰ ਇੱਥੋਂ ਕਢਾਇਆ ਜਾਵੇ। ਕੰਪਨੀ ਹੈਗੀ ਆ, ਕੁਸ਼ਮਾ ਕੰਪਨੀ ਆ ਇਰਾਕ ਦੇ ਵਿੱਚ। ਮੈਨੂੰ ਚੰਗੀ ਤਰ੍ਹਾਂ ਫਸਾਇਆ। ਇੱਥੇ ਕੁੜੀਆਂ ਨੂੰ ਮਾਰਦੇ ਕੁੱਟਦੇ ਬਹੁਤ ਆ, ਰੋਟੀ ਪਾਣੀ ਨਹੀਂ ਇੱਥੇ ਦਿੰਦੇ, ਬਹੁਤ ਬੁਰਾ ਹਾਲ ਕਰਦੇ ਇੱਥੇ, ਫੋਨ ਵੀ ਖੋਹ ਲੈਂਦੇ ਕੁੜੀਆਂ ਦੇ। ਬਹੁਤ ਮੁਸ਼ਕਲ 'ਚ ਮੈਂ ਰਹਿਣ ਡਈ ਹਾਂ। ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ, ਮੈਨੂੰ ਇੱਥੋਂ ਕੱਢਿਆ ਜਾਵੇ। ਬਹੁਤ ਪਰੇਸ਼ਾਨ ਹੋਈ ਪਈ ਮੈਂ। ਨਿੱਕੇ ਨਿੱਕੇ ਮੇਰੇ ਬੱਚੇ ਆ, ਮੇਰੇ ਬੱਚੇ ਪਿੱਛੇ ਰੁਲ ਜਾਣੇ ਆ। ਮੈਨੂੰ ਪਿਆਰ ਨਾਲ ਇੱਥੇ ਬੁਲਾਇਆ ਗਿਆ। ਹੱਥ ਜੋੜ ਕੇ ਬੇਨਤੀ ਕਿ ਮੈਨੂੰ ਇੱਥੋਂ ਕੱਢਿਆ ਜਾਵੇ, ਪਲੀਜ਼ ਰਿਕੁਐਸਟ ਆ।
ਵੀਡੀਓ ਤੁਸੀਂ ਸਾਰਿਆਂ ਨੇ ਦੇਖ ਹੀ ਲਈ ਆ। ਸਾਡੇ ਤੱਕ ਇਨਫੋਰਮੇਸ਼ਨ ਪਹੁੰਚਾਓ ਕਿ ਇਹ ਕੁੜੀ ਕਿਹੜੇ ਪਿੰਡ ਦੀ ਆ ਭੈਣ। ਅਸੀਂ ਇਸ ਦੀ ਪ੍ਰੋਪਰ ਤਰੀਕੇ ਨਾਲ ਮਦਦ ਕਰਾਂਗੇ ਇਸ ਨੂੰ ਪੰਜਾਬ ਪਹੁੰਚਾਉਣ ਦੇ ਵਿੱਚ। ਇੱਕ ਮੈਂ ਨੰਬਰ ਬੋਲਣ ਲੱਗਿਆ, ਕਿਸੇ ਨੂੰ ਵੀ ਇਰਾਕ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਇਸ ਭੈਣ ਬਾਰੇ ਇਨਫੋਰਮੇਸ਼ਨ ਹੋਵੇ ਕਿ ਇਹ ਕਿਹੜੇ ਪਿੰਡ ਤੋਂ ਆ, ਕਿਹੜੇ ਏਜੰਟ ਰਾਹੀਂ ਗਈ ਹੈ ਤੇ ਇਰਾਕ ਦੇ ਵਿੱਚ ਕਿਹੜੀ ਜਗ੍ਹਾ ਦੇ ਉੱਪਰ ਆ, ਅਸੀਂ ਇੰਡੀਅਨ ਐਮਬੈਸੀ ਦੀ ਮਦਦ ਦੇ ਨਾਲ ਇਸ ਦਾ ਜ਼ਰੂਰ ਸਾਥ ਦੇਵਾਂਗੇ ਭੈਣ ਦਾ ਪੰਜਾਬ ਲਿਆਉਣ ਦੇ ਵਿੱਚ। ਇੱਕ ਨੰਬਰ ਨੋਟ ਕਰ ਲਓ ਜਿੱਥੇ ਇਨਫੋਰਮੇਸ਼ਨ ਸਾਂਝੀ ਕਰਨੀ ਆ। ਨੰਬਰ ਹੈਗਾ ਆ ਭਾਜੀ ਅਮਲੂਕ ਸਿੰਘ ਭਾਗੋਵਾਲ ਦਾ। ਉਹਨਾਂ ਦਾ ਨੰਬਰ ਹੈਗਾ ਜੀ seven three four seven zero eight eight six five seven, ਤਿਹੱਤਰ ਚਾਰ ਸੌ ਸੱਤਰ ਅਠਾਸੀ ਛੇ ਸੌ ਸਤਵੰਜਾ। ਮੈਂ ਸਕਰੀਨ ਦੇ ਉੱਪਰ ਵੀ ਲਿਖ ਦਿੰਦਾ ਆ। ਇਸ ਨੰਬਰ ਦੇ ਉੱਪਰ ਤੁਸੀਂ ਇਨਫੋਰਮੇਸ਼ਨ ਸਾਂਝੀ ਕਰਨੀ ਹੈ। ਸਾਡੀ ਸਾਰੀ ਟੀਮ ਭਾਜੀ ਮਲਕੀਤ ਸਿੰਘ ਡਿਪਟੀ ਮੇਅਰ ਜਲੰਧਰ, ਉਹਨਾਂ ਦੀ ਮਦਦ ਦੇ ਨਾਲ ਤੇ ਇੰਡੀਅਨ ਗਵਰਨਮੈਂਟ ਦੀ ਮਦਦ ਦੇ ਨਾਲ ਇਸ ਭੈਣ ਨੂੰ ਜ਼ਰੂਰ ਇਹਨਾਂ ਦੇ ਪਰਿਵਾਰ ਤੱਕ ਪਹੁੰਚਾਇਆ ਜਾਵੇਗਾ। ਕੋਈ ਵੀ ਇਨਫੋਰਮੇਸ਼ਨ ਹੋਵੇ, ਜਿਹੜਾ ਮੈਂ ਨੰਬਰ ਬੋਲਿਆ ਉਸ ਦੇ ਉੱਪਰ ਦੇ ਦਿਓ ਜਾਂ ਜਲੰਧਰ ਦੇ ਡਿਪਟੀ ਮੇਅਰ ਭਾਜੀ ਮਲਕੀਤ ਸਿੰਘ ਤੱਕ ਇਹ ਇਨਫੋਰਮੇਸ਼ਨ ਪਹੁੰਚਾ ਦਿਓ ਵੀ ਲੜਕੀ ਕਿੱਥੇ ਆ, ਕਿਹੜੇ ਪਿੰਡ ਤੋਂ ਆ, ਤੇ ਜ਼ਰੂਰ ਹੈਲਪ ਹੋਵੇਗੀ। ਬਹੁਤ ਬਹੁਤ ਸ਼ੁਕਰੀਆ।